ਦਸੂਹਾ ਦੇ ਵਿੱਚ ਪਹਿਲੀ ਵਾਰ Bikaner mishthan Bhandar ਦੇ ਵੱਲੋਂ ਤੇ ਲੋਕ ਨਵੇਂ ਸਾਲ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਨੇ, ਯਾਨੀ ਕਿ ਡਰਾਈ ਫਰੂਟ ਨਾਲ ਭਰਿਆ ਹੋਇਆ ਕੇਸਰ ਦਾ ਦੁੱਧ ਤੁਹਾਨੂੰ ਮਿਲਦਾ, ਉਹ ਵੀ ਕੁੱਲੜ ਦੇ ਵਿੱਚ। ਕਿਸੇ ਵੀ ਤਰ੍ਹਾਂ ਦੇ ਫੰਕਸ਼ਨ ਦੇ ਲਈ ਜਾਂ ਫਿਰ ਕਿਸੇ ਵੀ ਪ੍ਰੋਗਰਾਮ ਦੇ ਰਿਗਾਰਡਿੰਗ ਮਠਿਆਈ ਦੀ ਲੋੜ ਹੈ ਤਾਂ ਜੇਕਰ ਤੁਸੀਂ ਮਿਠਾਈ ਦੇ ਡੱਬੇ ਤੋਂ ਇਲਾਵਾ ਕਿਸੇ ਨੂੰ ਡਰਾਈ ਫਰੂਟ ਦਾ ਡੱਬਾ ਦੇਣਾ ਚਾਹੁੰਦੇ ਹੋ ਤਾਂ ਵੀ। 2023 ਖਤਮ ਹੋਣ ਜਾ ਰਿਹਾ ਤੇ 2024 ਦਾ ਨਵਾਂ ਆਗਾਜ਼ ਸ਼ੁਰੂ ਹੋਣ ਜਾ ਰਿਹਾ ਤੇ ਲੋਕ ਨਵੇਂ ਸਾਲ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਨੇ। ਨਵੇਂ ਸਾਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ Bikaner mishthan Bhandar ਦੇ ਵੱਲੋਂ ਮਠਿਆਈਆਂ ਦੇ ਵਿੱਚ, fastfood ਦੀ ਕੁਆਂਟਿਟੀ ਦੇ ਵਿੱਚ ਇਹ ਵਾਧਾ ਕਰ ਚੁੱਕੇ ਨੇ। ਸੋ ਅਗਰ ਤੁਸੀਂ ਵੀ ਆਪਣੀ ਫੈਮਿਲੀ ਦੇ ਲਈ, ਰਿਲੇਟਿਵ ਦੇ ਲਈ, ਆਪਣੇ ਕੋਲੀਗਸ ਦੇ ਲਈ ਦੇਸੀ ਘਿਓ ਦੀਆਂ ਬਣੀਆਂ ਮਠਿਆਈਆਂ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Bikaner mishthan Bhandar dasuya ਵਿਖੇ। ਦਸੂਹਾ ਦੇ ਵਿੱਚ ਪਹਿਲੀ ਵਾਰ Bikaner mishthan Bhandar ਦੇ ਵੱਲੋਂ ਤੁਹਾਡੀ ਸਿਹਤ ਦਾ ਖਿਆਲ ਰੱਖਦੇ ਹੋਏ ਇੱਕ ਵੱਡੇ ਕੜਾਹੇ ਦੇ ਵਿੱਚ ਦੁੱਧ ਦੇ ਵਿੱਚ ਕੇਸਰ, ਬਦਾਮ, ਪਿਸਤਾ, ਯਾਨੀ ਕਿ ਡਰਾਈ ਫਰੂਟ ਨਾਲ ਭਰਿਆ ਹੋਇਆ ਕੇਸਰ ਦਾ ਦੁੱਧ ਤੁਹਾਨੂੰ ਮਿਲਦਾ, ਉਹ ਵੀ ਕੁੱਲੜ ਦੇ ਵਿੱਚ। ਜੇਕਰ ਤੁਸੀਂ ਇਹ ਕੇਸਰ ਵਾਲਾ ਦੁੱਧ ਇੰਜੋਏ ਕਰਨਾ ਚਾਹੁੰਦੇ ਹੋ ਤਾਂ 6 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ Bikaner mishthan Bhandar ਤੇ ਤੁਸੀਂ ਇੰਜੋਏ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੀ Bikaner mishthan Bhandar ਦੇ ਵਿੱਚ, ਜੋ ਕਿ ਸ਼ਿਵਜੀ ਮਹਾਰਾਜ ਜੀ ਦੀ ਮੂਰਤੀ ਦੇ ਬਿਲਕੁਲ ਸਾਹਮਣੇ ਹਾਜੀਪੁਰ ਚੌਂਕ, ਜੀਟੀ ਰੋਡ, ਦਸੂਹਾ ਵਿਖੇ ਸਥਿਤ ਹੈ। ਜੇਕਰ ਤੁਹਾਨੂੰ ਵਿਆਹ ਸ਼ਾਦੀ ਦੇ ਫੰਕਸ਼ਨ ਦੇ ਲਈ, ਕਿੱਟੀ ਪਾਰਟੀ ਲਈ, ਰਿੰਗ ਸੈਰਾਮਨੀ ਲਈ, ਸਕੂਲ ਦੇ ਕਿਸੇ ਵੀ ਤਰ੍ਹਾਂ ਦੇ ਫੰਕਸ਼ਨ ਦੇ ਲਈ ਜਾਂ ਫਿਰ ਕਿਸੇ ਵੀ ਪ੍ਰੋਗਰਾਮ ਦੇ ਰਿਗਾਰਡਿੰਗ ਮਠਿਆਈ ਦੀ ਲੋੜ ਹੈ ਤਾਂ Bikaner mishthan Bhandar ਦੇ ਵਿੱਚ ਇੱਥੇ ਆਰਡਰ ਵੀ ਬੁੱਕ ਕੀਤੇ ਜਾਂਦੇ ਨੇ। ਸੋ ਅਗਰ ਤੁਸੀਂ ਵੀ ਮਠਿਆਈ ਆਰਡਰ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Bikaner mishthan Bhandar dasuya ਵਿਖੇ। ਜੇਕਰ ਤੁਸੀਂ ਆਪਣੇ ਕਿਸੇ ਵੀ ਫਰੈਂਡਸ ਨੂੰ, ਫੈਮਿਲੀ ਨੂੰ ਇਨਵੀਟੇਸ਼ਨ ਕਾਰਡ ਦੇ ਨਾਲ ਮਿਠਾਈ ਦਿੰਦੇ ਹੋ ਤਾਂ ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ Bikaner mishthan Bhandar ਦੇ ਵੱਲੋਂ ਨਿਊ ਡਿਜ਼ਾਈਨ ਦੇ ਡੱਬੇ ਤਿਆਰ ਕੀਤੇ ਜਾਂਦੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਪਿਆਰੇ ਕਲਰ ਦੇ ਵਿੱਚ ਡੱਬਾ ਰੈਡੀ ਕਰਕੇ ਦਿੰਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਇਨਵੀਟੇਸ਼ਨ ਕਾਰਡ ਵੀ ਰੈਡੀ ਕਰਕੇ ਦਿੱਤੇ ਜਾਂਦੇ ਨੇ। ਸੋ ਅਗਰ ਤੁਸੀਂ ਵੀ ਡਿਜ਼ਾਈਨਦਾਰ ਕਾਰਡ ਤੇ ਮਿਠਾਈ ਦਾ ਡੱਬਾ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Bikaner mishthan Bhandar dasuya ਵਿਖੇ। ਜੇਕਰ ਤੁਸੀਂ ਮਿਠਾਈ ਦੇ ਡੱਬੇ ਤੋਂ ਇਲਾਵਾ ਕਿਸੇ ਨੂੰ ਡਰਾਈ ਫਰੂਟ ਦਾ ਡੱਬਾ ਦੇਣਾ ਚਾਹੁੰਦੇ ਹੋ ਤਾਂ Bikaner mishthan Bhandar ਦੇ ਵੱਲੋਂ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਡੱਬੇ ਤਿਆਰ ਕੀਤੇ ਜਾਂਦੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕਲਰਫੁਲ ਡਿਜ਼ਾਈਨ ਦੇ ਅਲੱਗ-ਅਲੱਗ ਕੁਆਂਟਿਟੀ ਦੇ ਇੱਥੇ ਡੱਬੇ ਤੁਹਾਨੂੰ ਮਿਲਣਗੇ। ਸੋ ਅਗਰ ਤੁਸੀਂ ਕਿਸੇ ਨੂੰ ਵੀ ਮਿਠਾਈਆਂ ਦੇ ਨਾਲ ਡਰਾਈ ਫਰੂਟ ਦੇਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Bikaner mishthan Bhandar dasuya ਵਿਖੇ।
ਜੇਕਰ ਤੁਹਾਨੂੰ ਆਪਣੇ ਘਰ ਦੇ ਕਿਸੇ ਵੀ ਫੰਕਸ਼ਨ ਦੇ ਲਈ ਮਠਿਆਈ ਦੀ ਲੋੜ ਹੈ ਤਾਂ, ਜਾਂ ਫਿਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ Bikaner mishthan Bhandar ਤੇ ਤੁਸੀਂ ਆਰਡਰ ਕਰ ਸਕਦੇ ਆ, ਜਾਂ ਫਿਰ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।